ਨਿਊ ਗੋਲਡਨ ਐਵਨਿਊ ਮਾਲ ਮੰਡੀ ਵਿਖੇ ਸੜਕ ਕਿਨਾਰੇ ਲੋਕਾਂ ਵੱਲੋਂ ਕੱਪੜਿਆਂ ਦਾ ਢੇਰ ਲਗਾਇਆ ਜਾਂਦਾ ਹੈ। ਨਾਲ ਹੀ ਇੱਥੇ ਕੂੜਾ ਕਰਕਟ ਤੇ ਗੰਦਗੀ ਵੀ ਬਹੁਤ ਜ਼ਿਆਦਾ ਹੈ, ਜਿਸ ਕਰਕੇ ਇਸ ਇਲਾਕੇ ਦੇ ਰਹਿਣ ਵਾਲੇ ਲੋਕ ਬਹੁਤ ਦੁਖੀ ਹਨ। ਇਹਨਾਂ ਲੋਕਾਂ ਨੇ ਕਿਹਾ ਕਿ ਇੱਥੇ ਕੁਝ ਲੋਕ ਘਰਾਂ ਦੇ ਵਿੱਚ ਗਰੀਬ ਲੋਕਾਂ ਨੂੰ ਵੰਡਣ ਲਈ ਕੱਪੜੇ ਲੈ ਕੇ ਆਉਂਦੇ ਹਨ ਅਤੇ ਇੱਥੇ ਢੇਰ ਲਗਾ ਦਿੰਦੇ ਹਨ। ਪਿਛਲੇ ਸਾਲ ਇਹਨਾਂ ਕੱਪੜਿਆਂ ਨੂੰ ਅੱਗ ਲੱਗ ਗਈ ਸੀ ਅਤੇ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਇਲਾਕਾ ਨਿਵਾਸੀਆਂ ਨੂੰ ਕਰਨਾ ਪਿਆ ਸੀ। ਉਹਨਾਂ ਕਿਹਾ ਕਿ ਇੱਥੇ ਇਹਨਾਂ ਕੱਪੜਿਆਂ, ਗੰਦਗੀ ਅਤੇ ਕੂੜਾ ਕਰਕਟ ਤੇ ਹੋਰ ਮੁਸ਼ਕਿਲਾਂ ਬਹੁਤ ਜ਼ਿਆਦੀਆਂ ਹਨ। ਉਹਨਾਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇਸ ਮੁਸ਼ਕਿਲ ਤੋਂ ਛੁਟਕਾਰਾ ਦਿਵਾਇਆ ਜਾਵੇ।
ਨਿਊ ਗੋਲਡਨ ਐਵਨਿਊ, ਇੱਥੇ ਜਗ੍ਹਾ ਜਗ੍ਹਾ ਤੇ ਕੂੜਾ ਕਰਕਟ ਤੇ ਗੰਦਗੀ ਦੇ ਢੇਰ ਲੱਗੇ ਹਨ ਤੇ ਨਾਲ ਹੀ ਇੱਥੇ ਸਰਕਾਰੀ ਜਗ੍ਹਾ ਦੇ ਉੱਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਤੇ ਦੂਰੋਂ ਦੂਰੋਂ ਇੱਥੇ ਕੱਪੜੇ ਲਿਆ ਕੇ ਸੁੱਟੇ ਜਾਂਦੇ ਹਨ, ਜਿਸ ਕਰਕੇ ਇੱਥੋਂ ਦੇ ਵਸਨੀਕ ਵੀ ਤੰਗ ਹਨ ਤੇ ਆਉਣ ਜਾਣ ਵਾਲੇ ਵੀ ਤੰਗ ਹਨ, ਕਿਉਂਕਿ ਜਦੋਂ ਇੱਥੇ ਕਾਫੀ ਰਸ਼ ਪੈ ਜਾਂਦਾ ਤੇ ਉਹਨਾਂ ਵਾਸਤੇ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਸਾਫ਼ ਸਫਾਈ ਪੂਰੀ ਹੋਣੀ ਚਾਹੀਦੀ ਹੈ, ਕੂੜਾ ਕਰਕਟ ਨਹੀਂ ਹੋਣਾ ਤੇ ਜਿਹੜੇ ਲੋਕਾਂ ਨੇ ਨਜਾਇਜ਼ ਕੇ ਕਬਜ਼ੇ ਕੀਤੇ ਹਨ ਉਹਨਾਂ ਤੇ ਵੀ ਕੰਟਰੋਲ ਕਰਨਾ ਚਾਹੀਦਾ ਹੈ। ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਵਸਨੀਕਾਂ ਨਾਲ, ਉਹ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਭਾਜੀ।
ਅਸੀਂ ਕਹਿੰਦੇ ਵੀ ਆਹ ਜਗ੍ਹਾ ਸਰਕਾਰੀ ਹੈ, ਇੱਥੇ ਪਾਰਕ ਬਣਾਇਆ ਜਾਵੇ ਜਾ ਕੇ ਬੱਚਿਆਂ ਦੇ ਖੇਡਣ ਵਾਸਤੇ, ਉਹਨਾਂ ਦੀ ਸਹੂਲਤ ਵਾਸਤੇ, ਮਤਲਬ ਸਾਰਾ ਹੋ ਸਕੇ, ਕਿਉਂਕਿ ਇਹਨਾਂ ਨਜਾਇਜ਼ ਕੱਪੜੇ ਲਿਆ ਕੇ ਇੱਥੇ ਸੁੱਟੇ ਹੋਏ ਆ ਸਰਕਾਰੀ ਜਗ੍ਹਾ, ਇਸ ਕਰਕੇ ਇਹਨੂੰ ਮਤਲਬ ਇੱਥੋਂ ਹਟਾਇਆ ਜਾਵੇ।
ਇੱਥੇ ਕਾਰ ਸੇਵਾ ਦੀ ਆੜ ਵਿੱਚ ਨਾ ਚੋਰੀ ਦੇ ਕੱਪੜੇ ਬਾਹਰੋਂ ਕਾਰ ਸੇਵਾ ਦੇ ਨਾਲ ਲਿਆਉਂਦੇ ਤੇ ਇੱਥੇ ਵੇਚਦੇ ਆ। ਇੱਥੇ ਬਹੁਤ ਹੀ ਜ਼ਿਆਦਾ ਖਿਲਾਰਾ ਪਿਆ ਵਾ ਤੇ ਇੱਥੇ ਅੱਗ ਲੱਗਣ ਦਾ ਵੀ ਡਰ। ਅੱਗੇ ਵੀ ਪਿਛਲੇ ਸਾਲ ਅੱਗ ਲੱਗ ਗਈ ਸੀ ਇਹਨਾਂ ਕੱਪੜਿਆਂ ਨੂੰ ਤੇ ਮੁੜ ਕੇ ਉਹ ਬੁਝਦੀ ਨਹੀਂ, ਤੇ ਇਹ ਕਰਕੇ ਇਹਨੂੰ ਛੇਤੀ ਤੋਂ ਛੇਤੀ ਚੁਕਾਇਆ ਜਾਵੇ।
ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਮੈਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਇਹ ਪਾਰਕ ਬਣਾਇਆ ਜਾਵੇ। ਜਗ੍ਹਾ ਸਰਕਾਰੀ ਜਗ੍ਹਾ ਵਾ ਤੇ ਇਹਦੀ ਨਜਾਇਜ਼ ਵਰਤੋਂ ਹੋਣ ਡਈ ਆ, ਬਹੁਤ ਗਲਤ ਵਰਤੋਂ ਹੋਣ ਡਈ ਆ। ਇੱਕ ਨਹੀਂ, ਇੱਥੇ ਕਿੰਨੇ ਜਾਣਿਆਂ ਨੇ ਇੱਥੇ ਕਬਜ਼ਾ ਕੀਤਾ ਵਾ ਤੇ ਗਲਤ ਕੰਮ ਕਰਦੇ ਇੱਥੇ।
ਇਹ ਸਨ ਸਰਦਾਰ ਗੁਰਭੇਜ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਜਗ੍ਹਾ ਦੇ ਉੱਤੇ ਸਰਕਾਰੀ ਜਗ੍ਹਾ ਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਤੇ ਇੱਥੇ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਇਹ ਲੋ- ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਧਰਮ ਦੇ ਨਾਂ ਤੇ ਜਾਂ ਸੇਵਾ ਦੇ ਨਾਂ ਤੇ ਇੱਥੇ ਕੁਝ ਲੋਕ ਕੱਪੜੇ ਲਿਆਉਂਦੇ ਹਨ ਤੇ ਉਹ ਲਿਆ ਕੇ ਇੱਥੇ ਵੇਚ ਦਿੰਦੇ ਹਨ ਤੇ ਜਿਹਦੇ ਨਾਲ ਜਿਨ੍ਹਾਂ ਲੋਕਾਂ ਨੇ ਦਾਨ ਕੀਤਾ ਹੁੰਦਾ ਹੈ ਉਹਨਾਂ ਦਾ ਵੀ ਦਾਨ ਫਜ਼ੂਲ ਹੀ ਜਾਂਦਾ ਹੈ ਤੇ ਇਹ ਕੱਪੜੇ ਵੇਚ ਕੇ ਆਪਣਾ ਰੁਜ਼ਗਾਰ ਚਲਾਉਂਦੇ ਹਨ। ਯਾਨੀ ਕਿ ਇਹਨਾਂ ਨੇ ਇੱਕ ਢੋਂਗ ਰਚਿਆ ਹੈ। ਇਸ ਢੋਂਗ ਵਾਸਤੇ ਇਹਨਾਂ ਨੇ ਕਿਹਾ ਵੀ ਜਾਂ ਤੇ ਇਸ ਇਹਨਾਂ ਲੋਕਾਂ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ ਜਾਂ ਫਿਰ ਇੱਥੇ ਇਹਨਾਂ ਲੋਕਾਂ ਨੂੰ ਇੱਥੋਂ ਵਰਜਿਆ ਜਾਵੇ, ਜਿਸ ਨਾਲ ਲੋਕਾਂ ਨੂੰ ਦਿੱਕਤ ਨਾ ਆਵੇ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਬੱਲਾ ਦੀ ਰਿਪੋਰਟ, ਅੰਮ੍ਰਿਤਸਰ।